ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਧਨੌਲਾ ਮੰਡੀ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਅੱਜ ਪਹੁੰਚੇ ਆਪਾਂ ਗਿਆਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ, ਠੀਕ ਹੈ ਜੀ। ਨੌ ਵਜੇ ਦੀ ਵੀਡੀਓ ਭਰਾ, ਠੀਕ ਹੈ ਜੀ। ਨੌ ਵੱਜ ਕੇ ਛੇ ਮਿੰਟ ਹੋਏ, ਸਵੇਰ ਦੀ ਵੀਡੀਓ। ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਨਾਲੇ ਅੱਜ ਪੁੱਛਾਂਗੇ ਆਪਾਂ ਮੰਡੀ 'ਚ ਮੱਝਾਂ ਗਾਵਾਂ ਦੇ ਰੇਟ, ਠੀਕ ਹੈ ਜੀ। ਇਹ ਹੈਗਾ ਸਵੇਰ ਦਾ ਟਾਈਮ, ਠੀਕ ਹੈ ਜੀ। ਲਾਈਕ ਜ਼ਰੂਰ ਕਰਦਿਆ ਕਰੋ, ਸਬਸਕ੍ਰਾਈਬ ਕਰਦਿਆ ਕਰੋ, ਠੀਕ ਹੈ ਜੀ। ਤੁਹਾਨੂੰ ਸਾਰੀ ਮੰਡੀ ਦੀ ਵੀਡੀਓ ਆਪਾਂ ਵਿਖਾਵਾਂਗੇ, ਠੀਕ ਹੈ ਜੀ। ਵਧੀਆ ਵਧੀਆ ਮੱਝਾਂ ਟੌਪ ਟੌਪ ਦੀਆਂ। ਤੇ ਅੱਜ ਸੁੱਖ ਨਾਲ ਮੈਨੂੰ ਲੱਗਦਾ ਪੂਰੀ ਭਰੂ ਮੰਡੀ। ਸਵੇਰ ਦਾ ਟਾਈਮ ਆ, ਝਾਤੀ ਮਾਰ ਸਕਦੇ ਹੋ। ਲਓ, ਜ਼ੂਮ ਕਰਕੇ ਵੀ ਦਿਖਾ ਨੂੰ ਦੇਖ ਸਕਦੇ ਹੋ ਕਿੱਧਰ ਨਿਗਾਹ ਜਾਂਦੀ ਹੈ। ਸਵੇਰ ਦਾ ਟਾਈਮ ਆ ਭਰਾ, ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਪਾਸੇ ਕੱਟੀਆਂ, ਜੇ ਕੋਈ ਆਪਾਂ ਨੂੰ ਦੱਸੂ ਤਾਂ ਆਪਾਂ ਕੱਟੀਆਂ ਰੇਟ ਵੀ ਪੁੱਛ ਸਕਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਸਵਰਨ ਸਿੰਘ ਜੀ, ਖੇੜੀ ਕਲਾਂ ਜੀ।
ਪਿੰਡ? ਕੱਟੀਆਂ ਬਾਈ ਆਪਣੇ ਕਿੰਨੇ ਆਦਿ ਲੈ ਕੇ ਆਏ ਤੁਸੀਂ?
ਅੱਜ ਅਸੀਂ ਲੈ ਕੇ ਜੀ ਪੰਜ, ਦੋ ਵੇਚਤੀਆਂ ਜੀ, ਤਿੰਨ ਰਹਿ ਗਈਆਂ ਜੀ।
ਦੋ ਵੇਚਤੀਆਂ। ਕਿੰਨੇ ਟਾਈਮ ਦੀ ਕੱਟੀ ਹੈ, ਕੀ ਗੱਲਬਾਤ ਆ ਬਾਈ? ਦਿਖਾਓ ਮਾੜੀ ਫੇਸ ਦੀ।
ਇਹ ਇਹ ਇੱਕ ਤੇਰਾਂ ਕੁ ਮਹੀਨੇ ਦੀ ਕੱਟੀ ਹੈ ਜੀ, ਉਹ ਹੈਗੇ ਗਿਆਰਾਂ ਮਹੀਨੇ ਦੀ, ਉਹ ਹੈਗੇ ਪੰਦਰਾਂ ਮਹੀਨੇ ਦੀ।
ਹਾਂਜੀ,
ਪਰ
ਇਹਦਾ ਪਹਿਲੀ ਦਾ ਕੱਟੀ ਦਾ ਰੇਟ?
ਇਹਦਾ ਅਠਾਰਾਂ ਹਜ਼ਾਰ ਰੁਪਏ ਜੀ।
ਇਹਦਾ ਅਠਾਰਾਂ ਹਜ਼ਾਰ, ਠੀਕ ਆ। ਚਾਰ ਚਾਰ ਥਾਣੀ ਆ।
ਹਾਂ ਜੀ, ਥਣ ਪੂਰੇ ਚਾਰ, ਪੰਜ ਮਾ ਕੋਈ ਨਹੀਂ ਹੋਊ।
ਦੂਜੀ ਦਾ ਜੀ?
ਦੂਜੀ ਦਾ ਮੰਗਦੇ ਸੋਲਾਂ ਹਜ਼ਾਰ ਰੁਪਏ, ਤੀਜੀ ਦਾ ਅਠਾਰਾਂ ਜੀ।
ਤੀਜੀ ਦਾ ਜੀ? ਲਓ ਭਰਾ, ਟੌਪ ਦੀਆਂ ਕੱਟੀਆਂ, ਬਹੁਤ ਸੋਹਣੀਆਂ ਕੱਟੀਆਂ ਹਨਾ ਬਾਈ। ਸਿਰਾ ਹੀ ਆ ਬਈ ਆਹ ਕੱਟੀ ਦਾ ਮੂੰਹ ਮਾ ਹਨਾ। ਫੇਸ ਤੇ ਦਿਖਾਓ ਮਾੜਾ ਜਿਹਾ, ਦਿਖਾ ਦਿਓ ਫੇਸ।
ਪਿੰਡ
ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਮੰਗਿਆ ਭਰਾ।
ਕੱਟੀਆਂ ਪਿੰਡ ਵੀ ਹੁੰਦੀਆਂ ਨੇ ਜੀ, ਦਸ ਬਾਰਾਂ ਰੋਜ਼ ਖੜੀਆਂ ਹੀ ਰਹਿੰਦੀਆਂ ਨੇ ਹਾਜ਼ਰ।
ਅੱਛਾ ਜੀ, ਜ਼ਿਲ੍ਹਾ ਕਿਹੜਾ?
ਹਾਂ, ਖੇੜੀ ਕਲਾਂ ਪਿੰਡ ਸਾਡਾ, ਜ਼ਿਲ੍ਹਾ ਸੰਗਰੂਰ ਹੈ ਜੀ। ਨਾਮ ਸਵਰਨ ਸਿੰਘ।
ਠੀਕ ਆ, ਠੀਕ ਆ, ਓਕੇ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਰਮਨ ਹੈ ਜੀ।
ਪਿੰਡ?
ਹਰੀਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਠੀਕ ਆ। ਪਹਿਲੀ ਕੱਟੀ ਬਾਈ?
ਪਹਿਲੀ ਕੱਟੀ ਦੋ ਸਾਲ ਦੀ ਹੈ ਜੀ।
ਠੀਕ ਆ, ਦੋ ਸਾਲ ਦੀ ਆ।
ਹਾਂਜੀ ਹਾਂਜੀ।
ਰੇਟ ਰੂਟ ਭਰਾ?
ਰੇਟ ਤੀਹ ਹਜ਼ਾਰ ਹੈ ਜੀ।
ਇਹਦਾ ਤੀਹ ਹਜ਼ਾਰ। ਸਿੰਗੀ ਸੁੰਗੀ ਬਹੁਤ ਸੋਹਣੇ ਆਪਾਂ, ਠੀਕ ਹੈ ਜੀ।
ਹਾਂਜੀ।
ਦੂਜੀ ਬਾਈ?
ਦੂਜੀ ਦੂਜੀ ਦਾ ਵੀਹ ਹਜ਼ਾਰ ਹੈ ਜੀ, ਡੇਢ ਸਾਲ ਦੀ ਹੈ ਜੀ।
ਦੂਜੀ ਦਾ ਵੀਹ ਹਜ਼ਾਰ।
ਹਾਂਜੀ।
ਲੋ ਭਰਾ, ਥਣ ਚਾਰ ਚਾਰ ਹੀ ਹੈ।
ਹਾਂਜੀ, ਥਣ ਚਾਰੇ ਚਾਰ ਨੇ।
ਠੀਕ ਹੈ। ਤੀਜੀ ਦਾ ਵੀਰੇ?
ਤੀਜੀ ਦਾ ਵੀਹ ਹਜ਼ਾਰ ਹੈ ਜੀ।
ਤੀਜੀ ਦਾ ਵੀਹ ਹਜ਼ਾਰ। ਕੱਟੀ ਹੋਈ ਬਹੁਤ ਸੋਹਣੀ ਆ।
ਹਾਂਜੀ,
ਠੀਕ ਆ। ਤੇ ਅਗਲੀ ਚੌਥੀ?
ਅਗਲੀ ਦਾ ਪੰਦਰਾਂ ਹਜ਼ਾਰ ਹੈ ਜੀ।
ਠੀਕ ਆ। ਇਦੋਂ ਅਗਲੀ?
ਹਾਂਜੀ, ਜੋੜੇ ਦਾ ਪੱਚੀ ਹਜ਼ਾਰ ਹੈ ਜੀ।
ਇਹ ਜੋੜੇ ਦਾ ਪੱਚੀ ਹਜ਼ਾਰ।
ਹਾਂਜੀ,
ਲੋ ਭਰਾ, ਚੈੱਕ ਕਰ ਸਕਦੇ ਹੋ। ਇਹਦੀ ਫੇਸ ਦਿਖਾਓ ਯਾਰ। ਹਾਂ ਹਾਂ, ਸਿੰਗੀਆਂ ਸੁੰਗੀਆਂ ਤੇਰੀਆਂ ਬਹੁਤ ਆ ਯਾਰ, ਇਕੱਠੀਆਂ ਬਹੁਤ ਸੋਹਣੀਆਂ ਨੱਕੀਆਂ ਬਾਈ ਕੋਲ।
ਹੈ ਜੀ।
ਲੋ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਲੋ ਜੀ, ਫੇਸ ਬਿਊਟੀ। ਠੀਕ ਹੈ ਜੀ, ਧੰਨਵਾਦ ਵੀਰੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ?
ਨੰਦ ਸਿੰਘ ਹੈ ਜੀ।
ਪਿੰਡ?
ਨੰਗਲ, ਬਰਨਾਲਾ ਜੀ।
ਜ਼ਿਲ੍ਹਾ? ਕੱਟੀ ਜਾਣਕਾਰੀ ਦੋ ਲੀਲੀ ਦਾ ਵੀ ਬਾਈ। ਕਿੰਨ ਹਾਂ, ਕਿੰਨੇ ਟਾਈਮ ਦੀ ਹੈ ਪਹਿਲੀ ਕੱਟੀ?
ਕੱਟੀਆਂ ਤਿੰਨੇ ਨੇ ਇਹ। ਆਹ ਕੱਟੀ ਅੱਠ ਮਹੀਨੇ ਜੀ।
ਰੇਟ
ਰੇਟ ਦਾ ਸਤਾਰਾਂ ਹਜ਼ਾਰ ਹੈ ਜੀ।
ਖਿੱਚ ਕੇ ਜੀ?
ਪੰਦਰਾਂ ਹੀ ਦੇ ਦਿਆਂਗੇ।
ਪੰਦਰਾਂ ਹੀ ਦੇ ਦਾਂਗੇ। ਲਓ ਠੀਕ ਆ। ਦੂਜੀ ਬਾਈ?
ਇਹਨਾਂ ਦਾ ਦੋਨਾਂ ਦਾ ਚਾਲੀ ਹਜ਼ਾਰ ਆ।
ਦੋਨਾਂ ਦਾ ਚਾਲੀ ਹਜ਼ਾਰ। ਕਿੰਨੇ ਕਿੰਨੇ ਦੇ ਦੋਗੇ ਖਿੱਚ ਕੇ ਜੀ?
ਇਹ ਦੇ ਦਿਆਂਗੇ ਸਤਾਰਾਂ ਸਤਾਰਾਂ ਹਜ਼ਾਰ ਦੀਆਂ।
ਠੀਕ ਹੈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਹਰਦੇਵ ਸਿੰਘ ਜੀ, ਦੀਪਗੜ੍ਹ ਜੀ, ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਕੱਟੀ ਦੀ ਜਾਣਕਾਰੀ ਬਾਈ।
ਪੈਂਤੀ ਹਜ਼ਾਰ ਰੁਪਇਆ ਮੁੱਲ ਆ ਬਾਈ ਇਹਦਾ।
ਠੀਕ ਆ। ਕਿੰਨੇ ਟਾਈਮ ਦੀ ਆ?
ਹਾਂ, ਇਹ ਹੋ ਗਈ ਬਈ ਪੌਣੇ ਦੋ ਸਾਲ ਦੀ।
ਪੌਣੇ ਦੋ ਸਾਲ।
ਮੂੰਹ ਮਾ ਸੁਨੱਖੀ ਬਹੁਤ ਆ, ਮੂੰਹ ਤੋਂ ਸੋਹਣੀ ਆ।
ਠੀਕ
ਇਹਦੀ ਮਾਂ ਦਾ ਵਧੀਆ ਦੁੱਧ ਦਾ ਰਿਕਾਰਡ ਰਿਹਾ।
ਠੀਕ ਆ।
ਹਾਂ, ਅਠਾਰਾਂ ਲੀਟਰ ਦੁੱਧ ਦਿੱਤਾ ਇਹਦੀ ਮਾਂ ਨੇ।
ਠੀਕ ਆ। ਦੂਜੀ?
ਇਹ ਦੂਜੀ ਦਾ ਇਹਦਾ ਵੀ ਪੈਂਤੀ ਹਜ਼ਾਰ ਰੁਪਇਆ ਬਾਈ।
ਠੀਕ ਆ।
ਹਾਂ, ਇਹ ਦੋ ਸਾਲ ਦੀ ਹੋ ਗਈ।
ਇਹ ਦੋ ਸਾਲ ਦੀ।
ਹਾਂ, ਥਣ ਥੂਣ ਲੇਵਲ ਹੋਊਗਾ ਪੂਰਾ ਚੰਗਾ, ਝੋਲੀ ਝੋਲੀ ਪੂਰੀ ਸੋਹਣੀ ਹੈ ਵਧੀਆ।
ਲਓ ਬਈ, ਮਾੜਾ ਛੱਡ ਦੀ ਬਾਈ। ਥਾਂ ਤੁਹਾਨੂੰ ਬਹੁਤ ਮੋਟਾ।
ਹਾਂ, ਥਣ ਮੋਟਾ ਪੂਰਾ ਵਧੀਆ।
ਠੀਕ ਹੈ ਜੀ, ਠੀਕ ਹੈ ਵੀਰੇ, ਧੰਨਵਾਦ।
ਕੋਈ ਗੱਲ ਨੀ।
ਲਓ ਜੀ, ਦੇਖ ਸਕਦੇ ਹੋ ਹਲੇ ਸਟਾਰਟਿੰਗ ਆ ਮੰਡੀ ਦੀ। ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਾ ਹੋਰ। ਕਿਹੜਾ ਪਿੰਡ ਆ? ਕਿੰਨੇ ਮੰਗਦਾ ਕੱਟੀ ਦੇ? ਉੱਨੀ ਹਜ਼ਾਰ। ਚੱਲ ਕੱਟੀ ਬਹੁਤ ਸੋਹਣੀ ਆ, ਦੇਖ ਸਕਦੇ ਹੋ ਭਰਾ। ਠੀਕ ਆ। ਨਾਮ ਕੀ ਹੈ ਆਪਣਾ? ਠੀਕ ਹੈ ਜੀ, ਠੀਕ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਹੁਣ ਆਪਾਂ ਚੱਲਾਂਗੇ ਅੰਦਰਲੀ ਸਾਈਡ, ਉੱਥੇ ਤੁਹਾਨੂੰ ਪੁੱਛਾਂਗੇ, ਟੌਪ ਟੌਪ ਦੀਆਂ ਮੱਝਾਂ ਦਿਖਾਵਾਂਗੇ। ਠੀਕ ਹੈ ਨਾ? ਪੂਰੀ ਮੱਝ ਖੜੀ ਆ ਹਰ ਤਰ੍ਹਾਂ ਦੀ। ਕਿੰਨੇ ਪੈਸੇ ਮੰਗਦਾ ਬਈ? ਬਾਹਠ ਹਜ਼ਾਰ। ਛਿਆਹਠ। ਦੇਣੀ ਕਿੰਨੇ ਦੀ ਆ? ਤੇ ਕੀ ਗੱਲਬਾਤ ਆ, ਗੱਭਣ ਗੁੱਭਣ ਹੈਗੀ ਕਿ ਨਹੀਂ, ਖਾਲੀ ਆ ਫੰਡਰ? ਠੀਕ ਆ। ਲਓ ਜੀ, ਪੂਰੀ ਝੋਟੀ ਟੌਪ ਦੀ। ਲਓ ਜੀ, ਆਪਾਂ ਐਂਟਰੀ ਕਰ ਚੁੱਕੇ ਅੰਦਰਲੀ ਸਾਈਡ। ਠੀਕ ਹੈ ਜੀ, ਨਾਲੇ ਮਾਲ ਆਈ ਜਾਂਦਾ।
ਆਪਾਂ ਨੂੰ ਐਡਾਂ ਦੇ ਫੋਨ ਵੀ ਆ ਗਏ ਬਈ, ਹੋਰ ਕਈ ਪਿੰਡਾਂ 'ਚ ਦੋ ਤਿੰਨ ਥਾਈਂ ਜਾਣਾ ਆਪਾਂ ਐਡਾਂ ਕਰਨ ਜਾ ਕੇ ਪਿੰਡਾਂ 'ਚ। ਇਹ ਤਾਂ ਆਪਾਂ ਅੱਜ ਇੱਧਰ ਆਏ ਵੀ ਸੀ ਮੰਡੀ, ਅੱਜ ਇੱਧਰ ਨੇੜੇ ਆਏ ਸੀ ਧਨੌਲਾ ਮੰਡੀ ਦੇ, ਇਸ ਕਰਕੇ ਆਪਾਂ ਆਖਿਆ ਵੀਡੀਓ ਸ਼ੂਟ ਕਰ ਲੈਂਦੇ ਹਾਂ। ਜਿਹੜੀ ਰਾਮਪੁਰ ਵਾਲੀ ਆਪਾਂ ਵੀਡੀਓ ਬਣਾਈ ਸੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਠੀਕ ਹੈ ਜੀ। ਤੇ ਤੁਹਾਨੂੰ ਤਕਰੀਬਨ ਆਪਾਂ ਮੰਡੀ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਪਰ ਐਂ ਵੀ ਬਈ ਆਪਣਾ ਮੇਨ ਕੰਮ ਤਾਂ ਪਿੰਡਾਂ 'ਚ ਐਡਾਂ ਲਾਉਣ ਦਾ ਹੀ ਆ, ਠੀਕ ਹੈ ਜੀ। ਆਈ ਜਾਂਦਾ ਮਾਲ ਹਲੇ। ਲਓ ਜੀ, ਆਹ ਖੜੀ ਨੀਲੀ ਦਾ ਵੀ ਇੱਕ ਹਨਾ। ਬਾਕੀ ਜਿਹੜਾ ਬਈ ਕੋਈ ਆਪ ਨੂੰ ਖੁਸ਼ ਹੋ ਕੇ ਦੱਸਦਾ, ਆਪਾਂ ਉਹਨਾਂ ਨੂੰ ਪੁੱਛ ਵੀ ਲੈਂਦੇ ਹਾਂ ਹਨਾ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਈ ਵਪਾਰੀ ਵੀ ਗੁੱਸਾ ਵੀ ਕਰ ਦਿੰਦੇ ਆ। ਇੱਕ ਨਾ ਮੀਂਹ ਦਾ ਕਰਕੇ ਥੋੜੀ ਜਿਹੀ ਬਾਰਿਸ਼ ਦਾ ਕਰਕੇ ਥੋੜਾ ਪਾਣੀ ਖੜਾ ਮੰਡੀ 'ਚ। ਮੰਡੀ ਮੇਰੇ ਹਿਸਾਬ ਨਾਲ ਅੱਜ ਬਹੁਤ ਜ਼ਿਆਦਾ ਭਰੂਗੀ, ਠੀਕ ਹੈ ਜੀ। ਲਓ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ?
ਨਾਮ ਮਿੱਠੂ ਸਿੰਘ ਜੀ, ਅਸਪਾਲ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਕਿੰਨੀਆਂ ਮੱਝਾਂ ਲੈ ਕੇ ਆਏ ਵੀਰੇ ਅੱਜ?
ਮੱਝਾਂ ਚਾਰ ਵੀਰੇ ਜੀ,
ਚਾਰ ਲੈ ਕੇ ਆਏ। ਕਿਹੜੀ ਮੱਝ ਆਪਣੀ?
ਤੇ ਤੇ ਆਹ ਦੂਜੇ ਸੂਏ ਝੋਟੀ ਹੈ ਜੀ।
ਹਾਂਜੀ,
ਹਾਂ, ਸੁਬਹ ਹੀ ਸੂਈ ਹੈ ਜੀ ਇਹ।
ਠੀਕ ਆ। ਬੱਚਾ ਕੀ ਆ?
ਬੱਚਾ ਤੇ ਜੀ ਤਾਜ਼ਾ ਕੱਟਾ ਜੀ।
ਕੱਟਾ।
ਹਾਂ, ਜਮਾ ਗਿੱਲਾ ਉਵੇਂ ਜੀ ਕੀਤਾ ਜੀ ਜੀ।
ਠੀਕ ਆ।
ਹਾਂ,
ਸਿੰਗੀ ਸੁੰਗੀ ਦੇਖਦਾ, ਫੇਰ ਦਿਖਾ ਮਾੜਾ ਜਿਹਾ,
ਆ ਲਓ ਜੀ।
ਚੈੱਕ ਕਰ ਸਕਦਾ। ਰੇਟ ਭਰਾ ਜਾਇਜ਼ ਆ?
ਲੇਟ ਇਹਦਾ ਮੰਗਦੇ ਢਾਈ ਲੱਖ ਰੁਪਈਆ, ਜਾਇਜ਼ ਦੀ ਲੈਣ ਦੇਣਾ ਆਪਾਂ ਇੱਕ ਨੱਬੇ ਹੀ ਦੇ ਦਾਂਗੇ ਜੀ।
ਠੀਕ ਆ, ਬਹੁਤ ਘੱਟ ਵੱਧ ਸੋਹਣਾ।
ਹਾਂ,
ਠੀਕ ਆ। ਦੂਜੀ ਕਿਹੜੀ ਬਾਈ ਆਪਣੀ? ਬਸ ਰਹਿਣ ਤੋਰ ਨੂੰ ਤਾਂ ਰਹਿਣ ਦੋ, ਦੂਜੀ ਦੱਸ ਦੋ।
ਅੱਛਾ ਠੀਕ ਹੈ ਜੀ। ਦੂਜੀ ਆਹ ਤੇ ਬਾਈ ਜੀ,
ਹਾਂਜੀ, ਇਹਦਾ ਰੇਟ?
ਇਹ ਤੀਜੇ ਸੂਏ ਜੀ ਝੋਟੀ,
ਹਾਂ, ਰੇਟ
ਤੇ ਰੇਂਜ ਇਹਦਾ ਮੰਨ ਕੇ ਚੱਲ ਵੀ ਇੱਕ ਪੈਂਤੀ ਜੀ ਦੇਣ ਲੈਣੀ।
ਇੱਕ ਲੱਖ ਪੈਂਤੀ ਹਜ਼ਾਰ।
ਹਾਂ, ਬਸ ਮਾਨ ਤਾਨ ਤੁਹਾਡੀ ਵੀਡੀਓ ਦੇਖ ਕੇ ਪੰਜ ਹੋਰ ਕਰ ਦਾਂਗੇ।
ਹੋਰ ਮਾੜਾ ਮੋਟਾ ਮਾਨਤਾਨ ਪੰਜ ਹੋਰ ਕਰ ਦੂੰ। ਬੱਚਾ ਕੀ ਆ?
ਹਾਂ, ਬੱਚਾ ਕੱਟਾ ਜੀ ਮਗਰ, ਕੱਟਾ ਵੀ ਇਹਦਾ ਪਿਓਰ ਟੀਕੇ ਦਾ ਜੀ, ਬਹੁਤ ਡਬਲ ਆ।
ਬੱਚਾ ਕੱਟਾ। ਠੀਕ ਹੈ ਜੀ, ਠੀਕ ਠੀਕ ਹੈ,
ਅੱਜ ਚੌਥਾ ਦਿਨ ਹੀ ਹੈ ਜੀ ਜਿਹੜੀ ਸੂਈ ਨੂੰ ਵੀ, ਇਹ ਵੀ ਸੱਜਰੀ ਆ।
ਠੀਕ ਹੈ ਜੀ। ਬੱਚਾ ਬਹੁਤ ਸੋਹਣਾ, ਸਹੀ ਗੱਲ ਹੈ।
ਹਾਂ, ਤੇ ਟੀਕੇ ਦਾ ਆਪਾਂ ਕਰ ਦਾਂਗੇ, ਹੈਗਾ ਆਪਣੇ ਪਤਾ ਇਹਦਾ।
ਪਤਾ ਕਿਹੜੇ ਟੀਕੇ ਦਾ ਇਹ? ਠੀਕ ਆ। ਇਦੋਂ ਅਗਲੀ
ਤੇ ਇਹ ਵੀ ਤੀਜੇ ਆ ਜੀ,
ਕਿਵੇਂ ਸੂਏ?
ਤੀਜੇ ਜੀ।
ਤੀਜੇ ਸੂਏ।
ਹਾਂਜੀ ਹਾਂ ਵੀਰ ਜੀ, ਇਹਦੇ ਮਗਰ ਵੀ ਕੱਟੇ ਹੀ ਆ ਬਾਈ ਜੀ।
ਠੀਕ ਆ। ਇਹਦੇ ਮਗਰ ਬੱਚਾ ਕੱਟਾ ਹੀ।
ਹਾਂ, ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ ਬਾਈ ਜੀ।
ਠੀਕ ਆ। ਰੇਟ?
ਰੇਟ ਇਹਦਾ ਇੱਕ ਨੱਬੇ ਜੀ।
ਠੀਕ ਆ। ਇਦੋਂ ਅਗਲੀ?
ਇਹ ਪਹਿਲਣ ਕੱਟੀ ਬਾਈ ਜੀ, ਤੇ ਇਹਦੀ ਟੋਪੀ ਲਹੀ ਹੋਈ ਇੱਕ ਸਾਈਡ ਤੋਂ, ਕੁੰਡੀ।
ਹਾਂਜੀ, ਓਕੇ
ਹਾਂ, ਠੰਡੀ ਸੀਲ ਬਹੁਤ ਆ ਜੀ।
ਓਕੇ।
ਇਹਦੇ ਮਗਰ ਵੀ ਕੱਟਾ ਹੀ ਆ।
ਇਹਦੇ ਮਗਰ ਵੀ ਕੱਟਾ ਹੀ ਆ।
ਹਾਂ, ਇਹਨੂੰ ਅੱਗੇ ਸੀਮਾ ਦੇਣਾ ਸੂਈ ਨੂੰ ਜੀ।
ਠੀਕ ਆ। ਰੇਟ?
ਰੇਟ ਇਹਦਾ ਇੱਕ ਚਾਲੀ।
ਮੜੀ ਪੂਛ ਚੱਕ ਮੜੀ ਇਧਰੋਂ, ਤੂੰ ਆ ਪੂਛ ਕਰੋ। ਬੜਾ ਥਾਣ ਦਿਖਾ ਜੀ ਲੇਵਾ ਬਹੁਤ ਸੋਹਣਾ।
ਪਹਿਲਣ ਕੱਟੀ ਹੈ ਜੀ, ਬਾਰਾਂ ਲੀਟਰ ਦੁੱਧ ਤਿਆਰ ਆ ਡੱਬੇ ਦਾ।
ਠੀਕ ਹੈ ਜੀ।
ਹਾਂ
ਲੋ ਭਰਾ, ਬਾਈ ਜੀ ਨਾਲ ਕੰਟੈਕਟ ਕਰ ਲਿਓ, ਬਾਈ ਦਾ ਪਿੰਡ ਦੱਸਤਾ ਆਪਾਂ। ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਆ ਨਾਮ ਕੁਲਦੀਪ ਜੀ, ਚੀਮਾ ਜੀ, ਬਰਨਾਲਾ।
ਪਿੰਡ? ਜ਼ਿਲ੍ਹਾ? ਹਾਂਜੀ, ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਈ ਵੀਰੇ?
ਲੀਲੇ ਦਾ ਵੀ ਦੂਜੇ ਸੂਏ ਆ ਜੀ।
ਹਾਂ, ਦੂਜੇ ਸੂਏ ਸੂਈ ਆ। ਕਿ- ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਦਸ ਕੁ ਦਿਨ।
ਰੇਟ?
ਰੇਟ ਡੇਢ ਜੀ।
ਬੱਚਾ ਕੀ ਆ?
ਕੱਟਾ ਗਾ ਜੀ।
ਕੱਟਾ। ਲੋ ਜੀ ਕੱਟਾ।
ਚੈੱਕ ਕਰ ਸਕਦੇ ਹੋ। ਮਾੜਾ ਫੇਰ ਦਿਖਾ ਦਈਏ ਮਾੜਾ ਇੱਕ ਮਿੰਟ, ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ।
ਆ ਖੜੀ ਹੈ ਜੀ।
ਹਾਂਜੀ
ਇਹਦਾ ਵੀ ਰੇਟ ਡੇਢ ਆ।
ਹਾਂਜੀ
ਦਸ ਕੁ ਦਿਨ ਇਹਨੂੰ ਹੋਇਆ ਸੂਈ ਨੂੰ, ਇਕੱਠੀਆਂ ਹੀ ਸੂਈਆਂ ਜੀ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ ਹਮ ਸੁਣ। ਰੇਟ ਬਾਈ ਕਹਿੰਦਾ ਇਹਦਾ ਵੀ ਡੇਢ ਆ। ਫੇਰ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਜਿਹੜਾ ਭਰਾ ਆਪਾਂ ਨੂੰ ਰੇਟ ਖੁਸ਼ ਹੋ ਕੇ ਦਸ ਦਸ ਜਾਣਕਾਰੀ ਦਿੰਦਾ, ਉਹ ਵੀ ਆਪਾਂ ਤੁਹਾਨੂੰ ਜਾਣਕਾਰੀ ਲੈ ਭਰਾ। ਇੱਕ ਮਿੰਟ ਰਹਿ ਗਿਆ। ਲਓ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਜੀਤਾ ਫਾਰਮ ਟੀਵੀ ਬਰਨਾਲਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਹਲੇ ਆਈ ਜਾਂਦਾ ਮਾਲ, ਸਵੇਰ ਦਾ ਟਾਈਮ ਆ। ਲਓ ਜੀ, ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਮੰਡੀ ਝਾਤੀ ਮਾਰ ਸਕਦੇ ਹੋ ਭਰਾ। ਬਾਕੀ ਕੋਸ਼ਿਸ਼ ਕਰਦੇ ਆਪਾਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਮਾਲ ਦਿਖਾਉਣ ਦੀ, ਰੇਟ ਪੁੱਛਣ ਦੀ। ਠੀਕ ਹੈ ਜੀ। ਕਈ ਭਰਾ ਰੇਟ ਦੱਸ ਦਿੰਦੇ ਆ ਤੇ ਕਈ ਨਹੀਂ ਦੱਸਦੇ ਭਰਾ, ਹਨਾ। ਤੇ ਬਾਕੀ ਤੁਹਾਨੂੰ ਰੇਟ ਤੈਨੂੰ ਤਾਂ ਚੱਲ ਲਾਈ ਲੱਗ ਹੀ ਜਾਂਦੇ ਆ। ਹਰ ਤਰ੍ਹਾਂ ਦਾ ਮਾਲ, ਵੱਡਾ ਛੋਟਾ। ਠੀਕ ਹੈ ਜੀ। ਲਓ ਜੀ, ਸਿੰਘ ਬਣਾ ਰਹੇ ਆ। ਲਓ ਜੀ, ਗਾਂ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਸੌਦਾ ਵੀ ਹੋ ਰਿਹਾ, ਚੈੱਕ ਕਰਦੇ ਹਾਂ। ਠੀਕ ਹੈ।
ਉਹ ਮੁੱਲ ਕਾਹਨੂੰ ਕਰਦਾ ਕੰਮ
ਲਓ ਜੀ।
ਠੀਕ ਕੀ ਹਾਲ ਠੀਕ ਹੈ।
ਕੀ ਹਾਲ ਆ? ਮਾਲ ਕਿੰਨਾ ਲੈਂਦਾ ਅੱਜ? ਕਿਹੜੀ ਕਿਹੜੀਆਂ? ਠੀਕ ਹੈ, ਦੱਸੇਗਾ ਮਾੜਾ ਜਿਹਾ?
ਹਾਂ, ਦੱਸ ਦੇਣੇ।
ਲਓ ਜੀ। ਗਾਂ ਆਪਣੀ ਦੱਸੋ ਗਾਂ ਦੀ ਜਾਣਕਾਰੀ।
ਹਾਂ, ਗਾਂ ਵੀਰੇ।
ਆ ਗਾਂ ਤਿੰਨ ਕੁ ਦਿਨਾਂ ਦੀ ਸੂਈ ਆ, ਬੱਚਾ ਮਗਰ ਬੱਸੀ ਆ।
ਗਾਂ ਦੀ ਜਾਣਕਾਰੀ। ਬੱਚਾ?
ਹੁਣ ਇਸ ਟਾਈਮ ਸਤਾਰਾਂ ਅਠਾਰਾਂ ਕਿਲੋ ਬਹੁਤ ਤਿਆਰ ਆ।
ਪਿੰਡ?
ਪਿੰਡ ਕੁੰਬੜਾ ਵਾਲਾ, ਜ਼ਿਲ੍ਹਾ ਸੰਗਰੂਰ, ਕੱਟੂ ਵਾਲੀਆਂ ਕੋਲੇ ਰਹਿ ਜਾਂਦਾ।
ਠੀਕ ਆ। ਰੇਟ ਰੂਟ ਇਹਦਾ?
ਉਹਦਾ ਬਾਨਵੇਂ ਹਜ਼ਾਰ ਆ।
ਮੁੱਲ ਵੀ ਬਾਨਵੇਂ। ਠੀਕ ਆ।
ਹਾਂ, ਆ ਮੈਂ ਇਹਦਾ ਦੋ ਲੱਖ ਰੁਪਈਆ।
ਤੇ ਅਗਲੀ ਮੱਝ? ਠੀਕ ਆ। ਕੀ ਗੱਲਬਾਤ ਆ?
ਆ ਹਫਤਾ ਕੇ ਬਾਕੀ ਵਾਲੇ।
ਹਫਤਾ ਬਾਕੀ ਹੈ।
ਹਾਂ,
ਠੀਕ ਆ। ਲਓ ਜੀ, ਕੱਦ ਬੈੱਡ ਸੁੱਕਾ।
ਵੱਡੀ ਬੁੱਢੀ ਮੈਂ ਦਾ ਵੀਹ ਕਿਲੋ ਦੁੱਧ ਦੇ ਦਿੰਦੀ।
ਠੀਕ ਆ। ਮਾੜਾ ਜਿਹਾ ਫੇਸ ਦਿਖਾ ਦਿਓ।
ਹੂੰ
ਲਓ ਜੀ, ਲਿਆ ਭਰਾ ਮੋੜ ਲਿਆ। ਚੰਗਾ ਕੱਦ ਬੈੱਡ ਆ। ਕਿੰਨੇ ਦਿਨ ਦੀ ਕੱਚੀ ਦੱਸਿਆ?
ਹਲੇ ਲੈ ਜੂ ਦਸ ਦਿਨ, ਵੀਹ ਤਰੀਕ ਨੂੰ ਦਿਨ ਪੂਰੇ ਨੇ।
ਦਸ ਦਿਨ ਲੈ ਜੂ।
ਵੀਹ ਤਰੀਕ ਨੂੰ ਦਿਨ ਪੂਰੇ ਨੇ ਵੀਰੇ,
ਲਓ ਜੀ, ਹਾਥੀ ਦੇ ਬੱਚੇ ਵਰਗੀ ਮੱਝ ਆ ਭਰਾ, ਦੇਖ ਸਕਦੇ ਹੋ। ਪਤਲਾ ਪਿੰਡਾ ਤੇ ਸਨੱਖ ਪੁਣਾ ਤੁਹਾਡੇ ਸਾਹਮਣੇ ਆ। ਚੰਗੀ ਭਲੀ ਪਲੂਸੀ ਆ। ਵੀਹ ਦਿਨ ਬਾਕੀ ਆ, ਬਾਈ ਨਾਲ ਕੰਟੈਕਟ ਕਰ ਸਕਦੇ ਹੋ।
ਵੀਹ ਤਰੀਕ ਨੂੰ ਦਿਨ ਪੂਰੇ ਨੇ, ਅੱਠ ਦਸ ਦਿਨ।
ਅਸਾਂ ਵੀਹ ਤਰੀਕ ਅੱਠ ਦਸ ਦਿਨ ਰਹਿ ਗਏ ਜੀ, ਹਲੇ ਕਰਮ ਵਾਲੀ ਲਾਉਣ ਲੱਗ ਗਈ। ਠੀਕ ਹੈ ਜੀ। ਹੋਰ ਤਾਂ ਨਹੀਂ ਵੀਰੇ ਆਪਣੇ ਕੋਲ ਅੱਜ?
ਨਾ ਆਹੀ।
ਠੀਕ ਹੈ।
ਫੋਨ ਨੰਬਰ ਬਿਆਸੀ ਅੱਠ ਸੌ ਅਠਾਸੀ ਤੇਈ ਛੇ ਸੌ ਉੱਨੀ।
ਹਾਂਜੀ, ਇਹ ਮੱਝ ਦਾ ਹਨਾ? ਠੀਕ ਹੈ। ਇੱਕ ਗਾਂ ਆਪਣੇ ਕੋਲ। ਠੀਕ ਹੈ ਜੀ, ਬਾਈ ਨਾਲ ਕੰਟੈਕਟ ਕਰ ਲਿਓ ਭਰਾ। ਲਓ ਜੀ, ਹਰ ਤਰ੍ਹਾਂ ਦੇ ਮੱਝ ਆ ਭਰਾ, ਠੀਕ ਹੈ ਨਾ। ਤੇ ਥੋੜਾ ਜਿਹਾ ਮੀਂਹ ਦਾ ਕਰਕੇ ਥੋੜਾ ਜਿਹਾ ਚਿੱਕੜ ਜਿਹਾ ਜ਼ਰੂਰ ਹੈ ਭਰਾ। ਲਓ ਜੀ, ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ ਜ਼ਿਆਦਾ ਤੋਂ ਜ਼ਿਆਦਾ, ਮਾਲ ਰੇਟ ਪੁੱਛਣ ਦੀ। ਸੌਦੇ ਹੁੰਦੇ ਦੇਖੋ ਮੰਡੀ ਤੋਂ। ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ, ਤਾਂ ਕਿ ਆਪਾਂ ਤੁਹਾਨੂੰ ਅਗਲੀ ਮੰਡੀ ਕਵਰ ਕਰਕੇ ਦਿਖਾਇਆ ਕਰੀਏ। ਠੀਕ ਹੈ ਜੀ। ਕਈ ਭਰਾ ਰੇਟ ਦੱਸ ਦਿੰਦੇ ਆ ਤੇ ਕਈ ਭਰਾ ਨਹੀਂ ਦੱਸਦੇ ਭਰਾ, ਹਨਾ। ਤੇ ਲਓ ਜੀ, ਕੋਸ਼ਿਸ਼ ਕਰਦੇ ਆਪਾਂ ਦਿਖਾਉਣ ਦੀ ਤੁਹਾਨੂੰ।
ਕੀ ਲੱਗਦੀ ਹੈ।
ਲਓ ਜੀ, ਅੱਜ ਮੰਡੀ ਬਹੁਤ ਜ਼ਿਆਦਾ ਭਰੀ ਹੋਈ ਭਰਾ, ਠੀਕ ਹੈ ਨਾ। ਦੇਖ ਸਕਦੇ ਹੋ ਆ ਕੇ, ਠੀਕ ਹੈ ਨਾ। ਧਨੌਲਾ ਮੰਡੀ, ਜ਼ਿਲ੍ਹਾ ਬਰਨਾਲਾ। ਲਓ ਜੀ, ਪਸ਼ੂ ਹਰ ਤਰ੍ਹਾਂ ਦਾ ਇੱਥੇ ਮਿਲ ਜਾਣਾ। ਮੰਡੀ ਬਹੁਤ ਜ਼ਿਆਦਾ ਭਰੀ ਵੀ ਹੈ, ਮਾਲ ਬਹੁਤ ਆਇਆ ਬਾਈ। ਥੋੜਾ ਜਿਹਾ ਚਿੱਕੜ ਦਾ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ, ਨੇੜੇ ਜਾ ਨਹੀਂ ਸਕਦੇ ਮਾਲ ਦੇ ਆਪਾਂ, ਠੀਕ ਹੈ ਨਾ। ਥੋੜ੍ਹੀ ਚਿੱਕੜ ਭਰਿਆ ਪਿਆ ਬਹੁਤ ਦੂਰ ਤੱਕ।
ਲੋ ਜੀ, ਲੇਵਾ ਉਹ ਵੀ ਬਾਕੀ ਬਾਈ ਦਿਖਾਊਗਾ ਆਪਾਂ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਤਰਨਵੀਰ ਆ ਜੀ।
ਪਿੰਡ?
ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ।
ਠੀਕ ਆ। ਤੇ ਕਿ- ਕਿ- ਕਿੰਨੀਆਂ ਮੱਝਾਂ ਅੱਜ?
ਮੱਝਾਂ ਹੈਗੀਆਂ ਅੱਜ ਪੰਜ ਛੇ ਪਾਈਆਂ ਜੀ ਮੰਡੀ।
ਪੰਜ ਛੇ ਪਈਆਂ ਤੇ।
ਹਰਿਆਣੇ ਹਰਿਆਣੇ ਦਾ ਮਾਲ ਆ।
ਠੀਕ ਆ। ਆਹ ਦਿਖਾਓ ਪਹਿਲਾਂ ਜਿਹੜੀ ਆਪਣੀ ਕੀ ਗੱਲਬਾਤ ਆ ਮੱਝ ਦੀ, ਸੂਈ ਵੀ ਆ, ਕਿਵੇਂ ਆ? ਰੇਟ ਰੂਟ ਕੀ ਆ ਬਈ ਇਹਦਾ? ਇਹਦਾ ਸਾਢੇ ਤਿੰਨ ਲੱਖ ਰੁਪਏ।
ਦੱਸਦੇ ਆ ਤਿੰਨ ਲੱਖ ਰੁਪਈਆ ਜੀ ਇਹਦਾ।
ਬੱਚਾ ਕੀ ਹੈ ਜੀ?
ਕੱਟੀ ਮਗਰ ਆ।
ਕੱਟੀ ਆ, ਕੱਟੀ ਮਗਰ ਆ, ਬਹੁਤ ਸੋਹਣੀ ਮੱਝ ਆ। ਲੇਵਾ ਵੀ ਗਾਵਾਂ ਵਾਂਗੂ ਆ, ਦੇਖ ਸਕਦੇ ਹੋ ਪੂਰਾ ਤਾਰਾ ਕਰਮਾਂ ਵਾਲੀ ਦਾ।
ਸੋਲਾਂ ਸਤਾਰਾਂ ਕਿਲੋ ਦੁੱਧ ਹੈਗਾ ਜੀ।
ਲਓ ਜੀ,
ਸੋਲਾਂ ਸਤਾਰਾਂ ਕਿਲੋ ਦੁੱਧ ਆ।
ਠੀਕ ਆ, ਠੀਕ ਆ। ਲਓ ਜੀ, ਜਮਾ ਗਾਵਾਂ ਵਾਂਗੂ ਲੇਵਾ ਹਨਾ।
ਪਰਸੋਂ ਸੂਈ ਆ ਇਹ, ਪਰਸੋਂ ਸੂਈ ਆ ਇਹ।
ਪਰਸੋਂ ਸੂਈ ਆ। ਬੱਚਾ ਦੱਸ, ਬੱਚਾ ਕੀ ਦੱਸਿਆ ਸੀ?
ਬੋਲਾ ਹੀ ਆ ਇਹ। ਕੱਟੀ ਆ ਜੀ ਮਗਰ।
ਕੱਟੀ, ਕੱਟੀ ਬਹੁਤ ਸੋਹਣੀ ਮਗਰ। ਲਓ ਜੀ, ਲਓ ਜੀ, ਮੋੜ ਲੈ ਭਰਾ, ਮੋੜ ਲਿਆ, ਲਿਆ ਲਿਆ ਲਿਆ। ਲਓ ਜੀ, ਬੰਦ ਬੰਦ ਵੀਰੇ। ਲਓ ਜੀ, ਕੁਆਲਿਟੀ ਦੇਖ ਸਕਦੇ ਹੋ ਮੱਝ ਦੀ, ਸਨੱਖ ਪੁਣਾ ਸੋਹਣਾ। ਤੇ ਬੱਚਾ ਆਏ ਵੀਰੇ ਦਾ?
ਹਾਂਜੀ, ਆਹ ਕੱਟੀ ਆ ਜੀ।
ਪਰਸੋਂ ਸੂਈ ਆ। ਠੀਕ ਹੈ ਜੀ। ਲਓ ਜੀ, ਆ ਵੀ ਮੱਝ ਆਪਣੀ ਵੀਰੇ ਪਹਿਲੀ, ਇਹਦਾ ਕੀ ਰੇਟ ਆ ਬਈ?
ਆਪਣੀ ਚਾਰ ਲੱਖ ਰੁਪਈਆ ਜੀ। ਤੋੜਦੇ ਆ ਵੀ।
ਠੀਕ ਆ,
ਕੱਟਾ ਕੱਟਾ ਮਗਰ
ਤਾਜ਼ੀ ਕੱਟੀ ਆ। ਠੀਕ ਹੈ ਜੀ।
ਆਇਆ ਹੱਤ।
ਲਓ ਜੀ, ਚੈੱਕ ਕਰ ਸਕਦੇ ਭਰਾ, ਇਹਦਾ ਵੀ ਗਾਮਾ ਵਾਂਗੂ ਲੇਵਾ ਟੌਪ ਦਾ।
ਪਰਲੇ ਪਾਸੇ ਇੱਧਰ ਲਾ ਲੈ, ਉਰੇ ਲਿਆ।
ਆਇਆ ਦੂਜਾ ਸੂਆ
ਸੰਗ ਵਾਲੇ ਬੱਚਾ, ਕੋਈ ਗੱਲ ਨਹੀਂ, ਰਿਕਾਰਡ ਦੱਸ ਦੇ, ਕੋਈ ਗੱਲ ਨਹੀਂ, ਦੱਸੀ ਚੱਲਾ, ਹੋਰ ਰਿਕਾਰਡ ਦੱਸੀ ਚੱਲਾ।
ਤੇ ਦੂਜਾ ਸੂਆ ਇਹ ਹਰਿਆਣੇ ਦੇ ਮਈਆਂ।
ਦੂਜਾ ਸੂਆ। ਠੀਕ ਆ, ਠੀਕ ਆ।
ਹੂੰ ਚਾਰ ਲੱਖ ਰੁਪਈਆ ਜੀ।
ਲਓ ਜੀ, ਠੀਕ ਆ, ਠੀਕ ਆ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦੇ, ਗਾਵਾਂ ਵਾਂਗੂ ਲੇਵਾ।
ਠੰਡੇ ਸਤਾਰਾਂ ਅਠਾਰਾਂ ਕਿਲੋ ਦੁੱਧ ਹੈਗਾ।
ਠੀਕ ਆ ਜੀ, ਠੀਕ ਆ। ਥਣ ਵੀ ਬਹੁਤ ਵਿੱਥੀ ਨਾਲ ਲੱਗਾ, ਸੋਹਣਾ ਲੱਗਾ। ਲਓ ਜੀ, ਠੀਕ ਆ ਜੀ। ਲਓ ਜੀ, ਵਿਖਾ ਰਿਹਾ ਤੁਹਾਨੂੰ। ਲਓ ਜੀ, ਜਿਹੜਾ ਭਰਾ ਖੁਸ਼ ਹੋ ਕੇ ਦੱਸ ਦਿੰਦਾ ਆਪਾਂ ਨੂੰ। ਠੀਕ ਹੈ ਜੀ। ਲਓ ਜੀ, ਲਓ ਜੀ, ਇਹ ਬਣ ਗਈ ਵੀਰੇ ਅਠਾਰਾਂ ਕੁ ਮਿੰਟਾਂ ਦੀ ਵੀਡੀਓ ਬਣ ਗਈ ਆਪਣੀ। ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ ਤਹਿ ਦਿਲੋਂ। ਤੇ ਦੇਖ ਸਕਦੇ ਹੋ, ਬਾਕੀ ਕੀ ਭਰਾ ਆਪਾਂ ਨੂੰ ਰੇਟ ਰੂਟ ਦੱਸ ਦਿੰਦੇ ਭਰਾ, ਠੀਕ ਹੈ ਨਾ। ਹਰ ਤਰ੍ਹਾਂ ਦਾ ਇੱਥੇ ਮਾਲ ਆਪਾਂ ਨੂੰ ਮਿਲਦਾ। ਗਾਵਾਂ ਇੱਥੇ ਘੱਟ ਮਿਲਦੀ ਵੀਰੇ, ਗਾਵਾਂ ਕਮ ਟੱਲੀਆਂ ਹੋਈਆਂ ਵਿੱਚ। ਤੇ ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.